ਅੱਜ ਚੱਲ ਰਹੇ ਭ੍ਰਿਸ਼ਟਾਚਾਰ ਦੀ ਹੋਰ ਵੱਡੀ ਪੋਲ ਖੁੱਲੀ ਹੈ ਤੇ ਭ੍ਰਿਸ਼ਟਾਚਾਰ ਹੋਰ ਨੰਗਾ ਹੋਇਆ ਹੈ। ਅੱਜ ਭਗਵੰਤ ਮਾਨ ਸਰਕਾਰ ਨੂੰ ਭ੍ਰਿਸ਼ਟਾਚਾਰ ਤੇ ਇੱਕ ਹੋਰ ਵੱਡੀ ਕਾਰਵਾਈ ਕਰਨੀ ਪਈ ਹੈ ਔਰ ਅੰਮ੍ਰਿਤਸਰ ਦੇ ਵਿਜੀਲੈਂਸ ਦੇ SSP ਨੂੰ ਸਸਪੈਂਡ ਕਰਨ ਤੋਂ ਬਾਅਦ ਅੱਜ ਸੱਤ ਹੋਰ ਵੱਡੇ ਅਧਿਕਾਰੀਆਂ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਤਹਿਤ ਸਸਪੈਂਡ ਕਰਨਾ ਪਿਆ ਹੈ ਔਰ ਇਹ ਮਾਮਲਾ ਵੀ SSP ਸਸਪੈਂਡ ਮਾਮਲੇ ਨਾਲ ਹੀ ਜੁੜਿਆ ਹੈ। ਪੂਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਵੀ ਭ੍ਰਿਸ਼ਟਾਚਾਰ ਬਾਰੇ ਆਪਣਾ ਤਜਰਬਾ, ਆਪਣਾ ਕਮੈਂਟ ਜ਼ਰੂਰ ਲਿਖਿਓ ਤੇ ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਹੋਇਆ ਕੀ ਹੈ, ਅੱਜ ਤੋਂ ਤਿੰਨ ਦਿਨ ਪਹਿਲਾਂ ਅੰਮ੍ਰਿਤਸਰ ਦੇ SSP ਵਿਜੀਲੈਂਸ ਲਖਬੀਰ ਸਿੰਘ ਨੂੰ ਪੰਜਾਬ ਸਰਕਾਰ ਨੇ ਸਸਪੈਂਡ ਕੀਤਾ ਸੀ। ਮਾਮਲਾ ਇੱਕ ਵੱਡੇ ਭ੍ਰਿਸ਼ਟਾਚਾਰ ਨਾਲ ਜੁੜਿਆ ਸੀ। ਪੰਜਾਹ ਕਰੋੜ ਦੇ ਕਰੀਬ ਰੁਪਈਆ ਜਿਹੜਾ ਜਿਹੜਾ ਵਿਕਾਸ ਦੇ ਲਈ ਸੀ, ਉਹਦੇ ਵਿੱਚ ਵੱਡੀ ਗੜਬੜ ਕੀਤੀ ਗਈ ਸੀ ਤੇ ਉਸ ਮਾਮਲੇ ਦੇ ਵਿੱਚ ਅੱਜ ਸੱਤ ਹੋਰ ਅਧਿਕਾਰੀ ਸਸਪੈਂਡ ਕਰਨੇ ਪਏ ਨੇ, ਜਿਨ੍ਹਾਂ ਦੇ ਵਿੱਚ ਕੁਝ ਐਕਸੀਅਨ ਨੇ, ਇੰਜੀਨੀਅਰ ਨੇ, ਐਸਡੀਓ ਨੇ ਔਰ ਕੁਝ ਸਹਾਇਕ ਇੰਜੀਨੀਅਰ ਨੇ। ਸੱਤ ਅਧਿਕਾਰੀ ਵੱਡੇ ਲੈਵਲ ਦੇ ਅੱਜ ਹੋਰ ਸਸਪੈਂਡ ਕਰਨੇ ਪਏ ਨੇ, ਉਹਨਾਂ ਤੇ ਕਾਰਵਾਈ ਹੋਈ ਹੈ। ਮਾਮਲਾ ਕੀ ਹੈ ਕਿ ਜਿਹੜਾ ਪੈਸਾ ਵਿਕਾਸ ਦੇ ਲਈ ਆਉਂਦਾ ਹੈ, ਉਹਨੂੰ ਮਿਲ ਮਿਲਾ ਕੇ ਖੁਰਦ-ਬੁਰਦ ਕਰਨ ਦੇ ਦੋਸ਼ ਜਿਹੜੇ ਆ ਉਹ ਇਸ ਮਾਮਲੇ ਦੇ ਵਿੱਚ ਲੱਗੇ ਨੇ। ਇਹ ਮਾਮਲਾ ਰਣਜੀਤ ਐਵੇਨਿਊ ਟੈਂਡਰ ਘਪਲੇ ਦੇ ਨਾਲ ਜੁੜਿਆ ਹੋਇਆ ਤੇ ਇਹਦੇ ਵਿੱਚ ਜਿਹੜੇ ਸੱਤ ਅਧਿਕਾਰੀ ਸਸਪੈਂਡ ਕੀਤੇ ਗਏ ਨੇ, ਉਹਨਾਂ ਦੇ ਨਾਮ ਵੀ ਮੈਂ ਤੁਹਾਨੂੰ ਦੱਸ ਦਿਆਂ। ਇੱਕ ਸਹਾਇਕ ਇੰਜੀਨੀਅਰ ਹੈ ਸੁਖਰਿਪਨ ਪਾਲ, ਇੱਕ ਭੂਸ਼ਣ ਤਿਪੇਸ਼, ਅਗਲੇ ਮਨਪ੍ਰੀਤ ਤੇ ਜੂਨੀਅਰ ਇੰਜੀਨੀਅਰ ਮਨਦੀਪ ਤੇ ਵੀ ਐਕਸ਼ਨ ਕੀਤਾ ਗਿਆ ਔਰ ਇਹਦੇ ਨਾਲ ਨਾਲ ਜਿਹੜੇ ਸਤਭੂਸ਼ਣ ਸਚਦੇਵਾ ਉੱਚ ਅਧਿਕਾਰੀ ਨੇ, ਅਰਮਿੰਦਰਪਾਲ ਸਿੰਘ ਉੱਚ ਅਧਿਕਾਰੀ ਨੇ ਔਰ ਵਿਕਰਮ ਸਿੰਘ ਉੱਚ ਅਧਿਕਾਰੀ ਨੇ, ਇਹ ਇਹਨਾਂ ਨੂੰ ਸੱਤਾਂ ਜਣਿਆਂ ਨੂੰ ਸਸਪੈਂਡ ਇਸ ਮਾਮਲੇ ਦੇ ਵਿੱਚ ਕੀਤਾ ਗਿਆ। ਬਹੁਤ ਵੱਡੇ ਸਵਾਲ ਖੜੇ ਹੋਏ ਨੇ, ਸਵਾਲਾਂ ਤੇ ਆਪਾਂ ਗੱਲ ਕਰਨੀ ਆ। ਤੁਸੀਂ ਦੱਸੋ, ਪੰਜਾਬ ਸਰਕਾਰ ਦੇ ਲਗਾਤਾਰ ਦਾਅਵੇ ਰਹੇ ਨੇ ਕਿ ਭ੍ਰਿਸ਼ਟਾਚਾਰ ਤੇ ਬੇਈਮਾਨੀ ਤੇ ਰਿਸ਼ਵਤਖੋਰੀ ਅਸੀਂ ਖਤਮ ਕਰਤੀ ਹੈ, ਬਹੁਤ ਘਟ ਗਈ ਹੈ, ਪਰ ਜਦੋਂ ਵੀ ਐਦਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ ਤਾਂ ਉਦੋਂ ਇੰਜ ਗੱਲ ਨਿਕਲ ਕੇ ਆਉਂਦੀ ਹੈ ਜਿਵੇਂ ਬੜੇ ਨਿਡਰ ਹੋ ਕੇ, ਬੇਖੌਫ ਹੋ ਕੇ ਵੱਡੇ ਵੱਡੇ ਅਧਿਕਾਰੀ ਨੇ ਜਿਹੜੇ ਉਹ ਬੜੇ ਆਰਾਮ ਨਾਲ ਭ੍ਰਿਸ਼ਟਾਚਾਰ ਕਰ ਰਹੇ ਹੋਣ। ਪਿਛਲੇ ਦਿਨੀ ਜਦੋਂ ਡੀਆਈਜੀ ਭੁੱਲਰ ਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ, ਉਦੋਂ ਵੀ ਇਹੋ ਸਵਾਲ ਖੜੇ ਹੋਏ। ਪਰ ਬਾਰ-ਬਾਰ ਗੱਲ ਜਦ ਆਪਾਂ ਕਰਦੇ ਹਾਂ ਤਾਂ ਮੇਰਾ ਇੱਕ ਹੀ ਗੱਲ ਹੁੰਦੀ ਹੈ ਵੀ ਇਹਦੀ ਜੜ ਕਿੱਥੇ ਹੈ। ਤੇ ਜੜ ਅਤੇ ਆਪਾਂ ਗੱਲ ਬੜੀ ਵਾਰ ਕੀਤੀ ਹੈ, ਤੁਸੀਂ ਦੱਸ ਦਿਓ ਭ੍ਰਿਸ਼ਟਾਚਾਰ ਦੀ ਜੜ ਕਿੱਥੇ ਹੈ?
ਭ੍ਰਿਸ਼ਟਾਚਾਰ ਦੀ ਜੜ ਇਸ ਪੂਰੇ ਸਿਸਟਮ ਦੇ ਵਿੱਚ ਮੌਜੂਦ ਹੈ। ਕੋਈ ਹੇਠਲੇ ਚਾਰ ਕਰਮਚਾਰੀ ਫੜ ਕੇ, ਹੇਠਲੇ ਚਾਰ ਮੁਲਾਜ਼ਮਾਂ ਤੇ ਕਾਰਵਾਈ ਕਰਕੇ, ਕੁਝ ਅਫਸਰਾਂ ਤੇ ਕਰਕੇ ਭ੍ਰਿਸ਼ਟਾਚਾਰ ਇਦਾਂ ਨਹੀਂ ਰੁਕਣਾ। ਉਹ ਸਿਸਟਮ ਜਿਹੜਾ ਭ੍ਰਿਸ਼ਟਾਚਾਰ ਦਾ ਜਨਮਦਾਤਾ ਹੈ, ਉਹਦੇ ਤੇ ਕਾਰਵਾਈ ਕਰਨੀ ਪਏਗੀ। ਔਰ ਉਹ ਸਿਸਟਮ ਜਿਹੜਾ ਬਹੁਤ ਵੱਡੇ ਭ੍ਰਿਸ਼ਟਾਚਾਰ ਨੂੰ ਜਾਇਜ਼ ਕਰਾਰ ਦੇਈ ਬੈਠਾ ਹੈ, ਜਿਹੜੀ ਸਭ ਤੋਂ ਵੱਡਾ ਭ੍ਰਿਸ਼ਟਾਚਾਰ ਹੈ ਜਿਹੜਾ ਪੂੰਜੀਪਤੀ ਮੁਨਾਫਾਖੋਰੀ ਕਰਦੇ ਨੇ, ਜਿਹੜਾ ਉਹ ਮਨਮਰਜ਼ੀ ਦੇ ਆਪਣੀਆਂ ਫੈਕਟਰੀਆਂ 'ਚ ਬਣੀਆਂ ਚੀਜ਼ਾਂ ਦੇ ਰੇਟ ਲਾ ਕੇ ਲੋਕਾਂ ਦੀ ਲੁੱਟ ਕਰਦੇ ਨੇ। ਇੱਕ ਇੱਕ ਰੁਪਈਏ 'ਚ ਤਿਆਰ ਕੀਤੀ ਚੀਜ਼ ਦੇ ਉੱਪਰ ਉਹ ਉਹ ਸੱਤਰ ਲਿਖਦੇ ਨੇ, ਉਹ ਡੇਢ ਸੌ ਲਿਖਦੇ ਨੇ, ਉਹ ਦੋ ਸੌ ਲਿਖਦੇ ਨੇ, ਉਹ ਉਹਨਾਂ ਨੂੰ ਖੁੱਲ੍ਹ ਦਿੱਤੀ ਹੋਈ ਆ, ਤਾਂ ਲੋਕਾਂ ਦੀ ਅੰਨ੍ਹੀ ਲੁੱਟ ਹੋ ਰਹੀ ਆ। ਤਾਂ ਉਹੀ ਕਾਰਪੋਰੇਟ ਘਰਾਣਿਆਂ ਦੀਆਂ ਕੰਪਨੀਆਂ ਇਹਨਾਂ ਜਿਹੜੀਆਂ ਸਿਆਸੀ ਪਾਰਟੀਆਂ ਇਹਨਾਂ ਨੂੰ ਫੰਡ ਦਿੰਦੀਆਂ ਨੇ। ਜਿਵੇਂ ਆ ਅੱਜ ਤੋਂ ਪੰਜ ਕੁ ਦਿਨ ਪਹਿਲਾਂ ਵੀ ਅੰਕੜੇ ਆਏ ਕਿ ਉਹਨਾਂ ਵੱਡੀਆਂ ਕਾਰਪੋਰੇਟ ਕੰਪਨੀਆਂ ਨੇ ਇਹਨਾਂ ਬੀਜੇਪੀ ਨੂੰ, ਕਾਂਗਰਸ ਨੂੰ ਤੇ ਦੂਜੀਆਂ ਸਾਰੀਆਂ ਪਾਰਟੀਆਂ ਨੂੰ ਅਠੱਤੀ ਸੌ ਗਿਆਰਾਂ ਕਰੋੜ ਦਾ ਫੰਡ ਦਿੱਤਾ, ਮਤਲਬ ਤਿੰਨ ਹਜ਼ਾਰ ਅੱਠ ਸੌ ਗਿਆਰਾਂ ਕਰੋੜ ਦਾ ਫੰਡ। ਫੰਡ ਕੋਈ ਲੱਖ, ਦੋ ਲੱਖ, ਦਸ ਲੱਖ, ਵੀਹ ਲੱਖ, ਕਰੋੜ, ਦੋ ਕਰੋੜ ਨਹੀਂ, ਹਜ਼ਾਰਾਂ ਕਰੋੜ ਦਾ ਫੰਡ। ਉਹ ਕਿਉਂ ਦਿੰਦੇ ਨੇ? ਜਿਹੜਾ ਅਸਲ 'ਚ ਉਹਨਾਂ ਨੇ ਭ੍ਰਿਸ਼ਟਾਚਾਰ ਕਰਨਾ ਹੁੰਦਾ ਉਹਦੀ ਰਾਖੀ ਲਈ ਤੇ ਉਹਨਾਂ ਉਹਨਾਂ ਦੀਆਂ ਜਿਹੜੀਆਂ ਉਹਨਾਂ ਦੇ ਪੱਖੀ ਨੀਤੀਆਂ ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ। ਹੁਣ ਦੂਜੇ ਨੰਬਰ ਤੇ ਭ੍ਰਿਸ਼ਟਾਚਾਰ ਦੀ ਜੜ ਜਿਹੜੀ ਆ, ਉਹ ਜਿਹੜਾ ਸਾਡਾ ਚੋਣ ਸਿਸਟਮ ਹੈ, ਜਦੋਂ ਵੋਟਾਂ ਪੈਂਦੀਆਂ ਨੇ ਤੇ ਜੋ ਕੁਝ ਸਿਆਸੀ ਪਾਰਟੀਆਂ ਉਦੋਂ ਕਰਦੀਆਂ ਨੇ ਸਰਕਾਰਾਂ ਬਣਾਉਣ ਦੇ ਲਈ, ਉਹਦੇ 'ਚ ਪਈ ਹੈ। ਹੁਣ ਪਹਿਲਾਂ ਤਾਂ ਸਿਆਸੀ ਪਾਰਟੀਆਂ ਜਦੋਂ ਕਾਰਪੋਰੇਟ ਘਰਾਣਿਆਂ ਤੋਂ ਹਜ਼ਾਰਾਂ ਕਰੋੜ ਲੈ ਕੇ ਚੋਣਾਂ ਲੜਦੀਆਂ ਨੇ, ਤਾਂ ਫਿਰ ਉਹ ਭ੍ਰਿਸ਼ਟਾਚਾਰ ਤਾਂ ਉੱਥੇ ਸ਼ੁਰੂ ਹੋ ਗਿਆ। ਦੂਜੇ ਨੰਬਰ ਤੇ ਕਿੰਨਾ ਕੁਝ ਗਲਤ ਵੋਟਾਂ 'ਚ ਕੀਤਾ ਜਾਂਦਾ, ਤੁਸੀਂ ਵੇਖਦੇ ਹੋ, ਸ਼ਰਾਬਾਂ ਦੀਆਂ ਪੇਟੀਆਂ, ਭੁੱਕੀਆਂ, ਅਫੀਮ, ਗਰੀਬਾਂ ਨੂੰ ਪੈਸੇ ਵੰਡੇ ਜਾਂਦੇ ਨੇ ਤੇ ਇੰਨਾ ਕੁਝ ਗਲਤ ਵੋਟਾਂ ਲੈਣ ਲਈ ਇਹ ਪਾਰਟੀਆਂ ਕਰਦੀਆਂ ਨੇ। ਤੇ ਇੱਕ ਹੋਰ ਵੱਡਾ ਗਲਤ ਤਰੀਕਾ, ਲੋਕਾਂ ਨੂੰ ਝੂਠੇ ਦਾਅਵੇ, ਝੂਠੇ ਲਾਰੇ, ਝੂਠੀਆਂ ਗਰੰਟੀਆਂ ਇਹ ਪਾਰਟੀਆਂ ਦਿੰਦੀਆਂ ਨੇ। ਤਾਂ ਜਦੋਂ ਇਹ ਪਾਰਟੀਆਂ ਐਦਾਂ ਗਲਤ ਤਰੀਕਿਆਂ ਨਾਲ ਸਰਕਾਰ ਬਣਾਉਂਦੀਆਂ ਨੇ, ਤਾਂ ਫਿਰ ਤੁਸੀਂ ਦੱਸ ਦਿਓ ਵੀ ਉਹ ਭ੍ਰਿਸ਼ਟਾਚਾਰ ਕਿਵੇਂ ਰੋਕ ਸਕਣਗੀਆਂ? ਭ੍ਰਿਸ਼ਟਾਚਾਰ ਦੀ ਜੜ ਜਿਹੜੀ ਹੈ ਨਾ, ਉਹ ਇੱਥੇ ਨਹੀਂ ਹੈਗੀ ਵੀ ਇਹ ਕੁਝ ਮੁਲਾਜ਼ਮ ਫੜ ਲਏ, ਕੁਝ ਅਧਿਕਾਰੀ ਫੜ ਲਏ, ਨਾ, ਇਹ ਤਾਂ ਉਸ ਸਾਰੀ ਬਿਮਾਰੀ ਦੇ ਬਾਹਰੀ ਲੱਛਣ ਨੇ। ਬਿਮਾਰੀ ਅਸਲ ਦੇ ਵਿੱਚ ਹੋਰ ਹੈ। ਫਰਜ਼ ਕਰੋ ਫਰਜ਼ ਕਰੋ ਮੈਨੂੰ ਮੇਰੇ ਅੰਦਰੂਨੀ ਅੰਗ ਨੂੰ, ਮੇਰੇ ਲੀਵਰ ਨੂੰ ਕੋਈ ਗੰਭੀਰ ਬਿਮਾਰੀ ਲੱਗ ਜੇ, ਕੈਂਸਰ ਹੋ ਜੇ, ਤਾਂ ਉਸ ਤੋਂ ਬਾਅਦ ਮੇਰੇ ਹੱਥ ਪੀਲੇ ਹੋਣੇ ਸ਼ੁਰੂ ਹੋ ਜਾਣਗੇ, ਮੇਰਾ ਸੁੰਨਾਪਣ ਸਰੀਰ ਚ ਆਉਣਾ ਸ਼ੁਰੂ ਹੋ ਜੂ, ਬੁਖਾਰ ਹੋਣਾ ਸ਼ੁਰੂ ਹੋ ਜੂ। ਤਾਂ ਜੇ ਕੋਈ ਡਾਕਟਰ ਅਸਲੀ ਬਿਮਾਰੀ ਦੀ ਜੜ ਫੜੇ ਬਿਨਾ ਮੈਨੂੰ ਬੁਖਾਰ ਦੀ ਦਵਾਈ ਦੇਈ ਜਾਵੇ, ਹੈ ਐਵੇਂ ਮੈਨੂੰ ਮਤਲਬ ਕਿ ਮਤਲਬ ਖੂਨ ਚਲਾਉਣ ਵਾਲੀ ਦਵਾਈ ਦੇਈ ਜਾਵੇ, ਉਹਦੇ ਨਾਲ ਠੀਕ ਨਹੀਂ ਹੋਣਾ, ਕਿਉਂਕਿ ਅਸਲ ਪ੍ਰੋਬਲਮ ਤਾਂ ਲੀਵਰ 'ਚ ਹੈ, ਤਾਂ ਇਲਾਜ ਲੀਵਰ ਦੇ ਕੈਂਸਰ ਦਾ ਕਰਨਾ ਪੈਣਾ।
ਇਸੇ ਤਰ੍ਹਾਂ ਹੀ ਇੱਥੇ ਆ। ਔਰ ਜਿੰਨਾ ਟਾਈਮ ਜਿਹੜੀ ਉਹ ਉੱਪਰੋਂ ਜਿਹੜੀ ਬਿਮਾਰੀ ਆ ਰਹੀ ਹੈ ਉਹਨੂੰ ਠੀਕ ਨਹੀਂ ਕੀਤਾ ਜਾਂਦਾ, ਓਨਾ ਟਾਈਮ ਥੱਲੇ ਤੱਕ ਭ੍ਰਿਸ਼ਟਾਚਾਰ ਠੀਕ ਨਹੀਂ ਹੋਣਾ। ਹੁਣ ਤੁਸੀਂ ਇੱਕ ਗੱਲ ਵੇਖੋ, ਬਹੁਤ ਸਾਰੇ ਲੋਕ ਅਕਸਰ ਇਹ ਕਹਿ ਦਿੰਦੇ ਨੇ ਕਿ ਇਹ ਕਰਮਚਾਰੀ ਇਹ ਮਤਲਬ ਜਿਹੜੇ ਨੇ ਇਹ ਭ੍ਰਿਸ਼ਟਾਚਾਰ ਕਰਦੇ ਨੇ। ਕਈ ਤਾਂ ਬਹਿਸ ਵੀ ਕਰਦੇ ਨੇ ਵੀ ਦੇਖੋ ਸਰਕਾਰਾਂ ਦੀ ਕੀ ਗਲਤੀ ਹੈ, ਲੋਕ ਹੀ ਮਾੜੇ ਨੇ, ਆਹ ਹੇਠਲੇ ਕਰਮਚਾਰੀ ਵੇਖ ਲਓ ਕਿੰਨਾ ਭ੍ਰਿਸ਼ਟਾਚਾਰ ਕਰਦੇ ਨੇ। ਹੁਣ ਗੱਲ ਮਿੱਤਰੋ ਤੁਸੀਂ ਦੱਸ ਦਿਓ, ਮੰਨ ਲਓ ਇੱਕ ਟੈਂਕੀ ਆ ਤੇ ਥੱਲੇ ਲੱਗੀਆਂ ਪੰਜਾਹ ਟੂਟੀਆਂ, ਤੇ ਜੇ ਪੰਜਾਹ ਟੂਟੀਆਂ 'ਚ ਪਾਣੀ ਗੰਦਾ ਆ ਰਿਹਾ ਹੈ ਤੇ ਗਲਤੀ ਟੂਟੀਆਂ ਦੀ ਕਿ ਟੈਂਕੀ ਦੇ ਪਾਣੀ ਦੀ? ਤੁਸੀਂ ਦੱਸ ਦਿਓ ਗਲਤੀ ਕਿੱਥੇ ਹੈ? ਜਿੱਥੋਂ ਤੱਕ ਮੈਨੂੰ ਲੱਗਦਾ ਗਲਤੀ ਟੈਂਕੀ ਦੇ ਪਾਣੀ 'ਚ ਹੈ, ਨੁਕਸ। ਟੂਟੀਆਂ ਨੂੰ ਜਿੰਨਾ ਮਰਜ਼ੀ ਝਾੜ ਲਓ, ਪੂੰਝ ਲਓ, ਸਾਫ਼ ਕਰ ਲਓ, ਪਾਣੀ ਨਹੀਂ ਸਾਫ਼ ਨਿਕਲਣਾ। ਸੋ ਭ੍ਰਿਸ਼ਟਾਚਾਰ ਦੀ ਜੜ ਤੱਕ ਜਾਣਾ ਪਏਗਾ। ਔਰ ਮੌਜੂਦਾ ਇਸ ਦੌਰ ਦੇ ਵਿੱਚ ਮੈਂ ਵੇਖ ਹੀ ਨਹੀਂ ਰਿਹਾ, ਤੁਸੀਂ ਵੀ ਨਹੀਂ ਵੇਖ ਰਹੇ ਹੋਵੋਗੇ ਕਿ ਜੜ ਤੱਕ ਕੋਈ ਜਾ ਰਿਹਾ ਭ੍ਰਿਸ਼ਟਾਚਾਰ ਦੀ, ਤੇ ਇਸ ਕਰਕੇ ਹੀ ਇਹ ਖਤਮ ਨਹੀਂ ਹੋ ਰਿਹਾ। ਹੁਣ ਅਗਲੀ ਜਿਹੜੀ ਖਬਰ ਹੈ ਉਹ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਪੇਪਰਾਂ ਦੀ ਡੇਟ ਸ਼ੀਟ ਐਲਾਨੀ ਹੈ। ਬੜੀ ਜ਼ਰੂਰੀ ਖਬਰ ਹੈ। ਪੇਪਰਾਂ ਦੀ ਡੇਟ ਸ਼ੀਟ ਹੈ ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਦੇ। ਅੱਠਵੀਂ ਦੇ ਪੇਪਰ ਜਿਹੜੇ ਆ ਉਹ ਸਤਾਰਾਂ ਫਰਵਰੀ ਤੋਂ ਸਤਾਈ ਫਰਵਰੀ ਤੱਕ ਹੋਣਗੇ। ਔਰ ਇਹਦੇ ਨਾਲ ਹੀ ਦਸਵੀਂ ਜਮਾਤ ਦੀ ਡੇਟ ਸ਼ੀਟ ਆਈ ਹੈ। ਦਸਵੀਂ ਜਮਾਤ ਦੇ ਪੇਪਰ ਨੇ ਜਿਹੜੇ ਉਹ ਛੇ ਮਾਰਚ ਤੋਂ ਇੱਕ ਅਪ੍ਰੈਲ ਤੱਕ ਹੋਣਗੇ। ਇਸੇ ਤਰ੍ਹਾਂ ਹੀ ਬਾਰ੍ਹਵੀਂ ਜਮਾਤ ਦੀ ਡੇਟ ਸ਼ੀਟ ਆਈ ਹੈ, ਸਤਾਰਾਂ ਫਰਵਰੀ ਤੋਂ ਚਾਰ ਅਪ੍ਰੈਲ ਤੱਕ ਇਹ ਪ੍ਰੀਖਿਆਵਾਂ ਹੋਣਗੀਆਂ। ਇਹਦੇ ਬਾਰੇ ਹੁਣ ਹੋਰ ਵਿਆਖਿਆ ਤਾਂ ਕਰ ਨਹੀਂ ਸਕਦੇ, ਇੰਨਾ ਕੁ ਕਵਾਂਗੇ ਕਿ ਸਾਡਾ ਐਜੂਕੇਸ਼ਨ ਸਿਸਟਮ ਜਿਹੜਾ ਉਹ ਬੰਦੇ ਨੂੰ ਸਿਆਣਾ ਨਹੀਂ ਕਰਦਾ, ਰਟੰਤੂ ਤੋਤਾ ਬਣਾਉਂਦਾ। ਬਾਕੀ ਤੁਸੀਂ ਆਪ ਲਾ ਲਿਓ ਹਿਸਾਬ। ਔਰ ਅਗਲੀ ਖਬਰ, ਪੰਜਾਬ ਦੇ ਵਿੱਚ ਫਿਰ ਅੱਜ ਪੁਲਿਸ ਨੇ ਇਨਕਾਊਂਟਰ ਕੀਤਾ। ਪੁਲਿਸ ਨੇ ਦਾਅਵਾ ਕੀਤਾ ਕਿ ਕੁਝ ਮੁਲਜ਼ਮ ਉਹਨਾਂ ਨੂੰ ਉਹ ਕਹਿੰਦੇ ਕਿ ਸਾਨੂੰ ਲੋੜੀਂਦੇ ਸੀ, ਅਸੀਂ ਉਹਨਾਂ ਨੂੰ ਫੜਨ ਲਈ ਪਿੱਛਾ ਕਰ ਰਹੇ ਸੀ, ਉਹਨਾਂ ਨੇ ਪੁਲਿਸ ਤੇ ਗੋਲੀ ਚਲਾਈ, ਪੁਲਿਸ ਨੇ ਜਵਾਬੀ ਕਾਰਵਾਈ ਕੀਤੀ, ਫਿਰ ਉਹਨਾਂ ਦੇ ਲੱਤ 'ਚ ਗੋਲੀ ਲੱਗੀ, ਫਿਰ ਪੁਲਿਸ ਨੇ ਫੜ ਲਏ। ਇਹ ਇਹ ਮੈਂ ਤਾਂ ਹੱਸਿਆ ਤਾਂ ਹੱਸਿਆ ਕਿਉਂਕਿ ਜਿੱਥੇ ਵੀ ਪੁਲਿਸ ਐਨਕਾਊਂਟਰ ਕਰਦੀ ਹੈ, ਬੰਦੇ ਫੜੇ ਜਾਣ ਵਾਲਿਆਂ ਦੇ ਨਾਂ ਤੇ ਜਗ੍ਹਾ ਦਾ ਥਾਂ ਇਹ ਚੀਜ਼ ਬਦਲੀ ਹੁੰਦੀ ਹੈ, ਬਾਕੀ ਕਹਾਣੀ ਸਾਰੀ ਸੇਮ ਹੁੰਦੀ ਹੈ। ਉਹ ਸੱਚੀ ਵੀ ਹੋ ਸਕਦੀ ਹੈ ਤੇ ਉਹ ਝੂਠੀ ਵੀ ਹੋ ਸਕਦੀ ਹੈ। ਵੇਖੋ, ਝੂਠੀ ਸ਼ੱਕ ਤਾਂ ਪੈਂਦਾ ਕਿਉਂਕਿ ਪਹਿਲਾਂ ਅਦਾਲਤਾਂ ਨੇ ਅਦਾਲਤਾਂ ਨੇ ਬਹੁਤ ਸਾਰੇ ਝੂਠੇ ਪੁਲਿਸ ਮੁਕਾਬਲਿਆਂ ਦੇ ਕੇਸਾਂ ਦੇ ਵਿੱਚ ਬਹੁਤ ਸਾਰੇ ਵੱਡੇ ਪੁਲਿਸ ਅਧਿਕਾਰੀਆਂ ਤੇ ਛੋਟੇ ਪੁਲਿਸ ਅਧਿਕਾਰੀਆਂ ਨੂੰ ਸਜ਼ਾਵਾਂ ਕੀਤੀਆਂ ਨੇ। ਸਜ਼ਾਵਾਂ ਵੀ ਮਿਸਾਲੀ, ਪੰਦਰਾਂ ਪੰਦਰਾਂ ਸਾਲ, ਵੀਹ ਵੀਹ ਸਾਲ, ਦਸ ਦਸ ਸਾਲ ਸਜ਼ਾਵਾਂ ਹੋਈਆਂ ਨੇ। ਪਿਛਲੇ ਇੱਕ ਸਾਲ 'ਚ ਹੀ ਕਿੰਨੇ ਫੈਸਲੇ ਸੀਬੀਆਈ ਕੋਰਟ ਨੇ ਤੇ ਹਾਈ ਕੋਰਟ ਨੇ ਇਹਨਾਂ ਮਾਮਲਿਆਂ ਦੇ ਵਿੱਚ ਕੀਤੇ ਨੇ। ਹੁਣ ਕੱਲ ਜਿਹੜਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮਨਰੇਗਾ ਸਕੀਮ ਦੇ ਨਾਮ ਬਦਲਣ ਨੂੰ ਲੈ ਕੇ ਜੋ ਕੁਝ ਵੀ ਉਹ ਚੱਲਿਆ, ਕੀ ਉਹ ਤੁਹਾਡੀ ਨਜ਼ਰ ਦੇ ਵਿੱਚ ਸਹੀ ਹੈ?
ਦੇਖੋ, ਮੈਨੂੰ ਲੱਗਦਾ ਉੱਥੇ ਸਿਆਸੀ ਡਰਾਮਾ ਹੋਇਆ, ਹੰਗਾਮਾ ਹੋਇਆ ਤੇ ਇਸ ਤੋਂ ਵੱਧ ਕੁਝ ਨਹੀਂ ਹੋਇਆ। ਦੇਖੋ, ਉੱਥੇ ਕੀ ਹੋਇਆ, ਸਾਰੀਆਂ ਪਾਰਟੀਆਂ ਨੇ ਮਜ਼ਦੂਰਾਂ ਦੇ ਨਾਂ ਤੇ ਆਪਣੀਆਂ ਸਿਆਸੀ ਰੋਟੀਆਂ ਸੇਕਣ ਦੀ ਕੋਸ਼ਿਸ਼ ਕੀਤੀ ਹੈ। ਪਹਿਲਾਂ ਤਾਂ ਜੋ ਕੇਂਦਰ ਸਰਕਾਰ ਨੇ ਕੀਤਾ, ਉਹ ਇੱਕ ਤਰ੍ਹਾਂ ਨਾਲ ਨਰੇਗਾ ਸਕੀਮ ਖਤਮ ਕਰਨ ਵਾਲੀ ਗੱਲ ਆ। ਮਤਲਬ ਡਰਾਮੇਬਾਜ਼ੀ ਕਰਤੀ, ਕਹਿੰਦੇ ਜੀ ਅਸੀਂ ਸੌ ਦਿਨ ਤੋਂ ਇੱਕ ਸੌ ਪੱਚੀ ਦਿਨ ਦਾ ਕੰਮ ਮਜ਼ਦੂਰਾਂ ਨੂੰ ਦੇਤਾ, ਪਰ ਜਿਹੜੇ ਪੈਸੇ ਦੇਣੇ ਆ ਉਹਦੀ ਸਾਰੀ ਗੜਬੜ ਕਰਤੀ। ਹੁਣ ਕੇਂਦਰ ਕੋਲ ਫੰਡ ਵੱਧ, ਕੇਂਦਰ ਕੋਲ ਪੈਸਾ ਵੱਧ, ਤੇ ਕੇਂਦਰ ਪਹਿਲਾਂ ਨੱਬੇ ਪਰਸੈਂਟ ਪੈਸਾ ਕੇਂਦਰ ਦਿੰਦਾ ਸੀ ਮਜ਼ਦੂਰਾਂ ਦੀ ਦਿਹਾੜੀ ਦਾ, ਤੇ ਹੁਣ ਕਹਿੰਦੇ ਜੀ ਚਾਲੀ ਪਰਸੈਂਟ ਪੈਸਾ ਪੰਜਾਬ ਦੇਗਾ, ਮਤਲਬ ਹਰ ਇੱਕ ਸੂਬਾ ਦੇਗਾ, ਤੇ ਕੇਂਦਰ ਦੇਗਾ ਸੱਠ ਪਰਸੈਂਟ। ਉਹ ਕਹਿੰਦੇ ਆ ਨਾ ਰਹੇਗਾ ਬਾਂਸ ਤੇ ਨਾ ਵੱਜੇਗੀ ਬਾਂਸਰੀ, ਨਾ ਨੌ ਮਣ ਤੇਲ ਹੋਵੇ ਤੇ ਨਾ ਰਾਧਾ ਨੱਚੇ। ਉਹ ਗੱਲ ਬਣੀ ਆ। ਮਤਲਬ ਜਿਹੜੀਆਂ ਸੂਬਾ ਸਰਕਾਰਾਂ ਲਗਭਗ ਸਾਰੀਆਂ ਦਾ ਬੁਰਾ ਹਾਲ ਹੈ, ਪੰਜਾਬ ਦਾ ਤਾਂ ਬਹੁਤ ਬੁਰਾ ਹਾਲ ਹੈ। ਚਾਰ ਲੱਖ ਕਰੋੜ ਦੇ ਕਰਜ਼ੇ ਹੇਠ ਪੰਜਾਬ ਹੈ। ਪੰਜਾਬ ਕਿਵੇਂ ਦੇ ਦੂ ਪੈਸੇ? ਨਹੀਂ ਦੇ ਸਕਦਾ। ਕੱਲ ਵਿਧਾਨ ਸਭਾ ਦੇ ਵਿੱਚ ਰੱਦ ਕਰਤਾ ਇਹਨਾਂ ਨੇ ਮਤਾ। ਕਹਿੰਦੇ ਜੀ ਵੇਖੋ, ਅਸੀਂ ਇਹ ਮਤਾ ਰੱਦ ਕਰਦੇ ਹਾਂ, ਪਰ ਕੇਂਦਰੀ ਮੰਤਰੀ ਕਹਿੰਦਾ ਵੀ ਰੱਦ ਕਰ ਹੀ ਨਹੀਂ ਸਕਦੇ। ਉਹ ਕਹਿੰਦਾ ਦੇਸ਼ ਸੰਘੀ ਢਾਂਚਾ ਹੈ, ਫੈਡਰਲ ਢਾਂਚਾ ਹੈ, ਇਹ ਗੈਰ ਕਾਨੂੰਨੀ ਗੈਰ ਸੰਵਿਧਾਨਕ ਤਰੀਕੇ ਨਾਲ ਰੱਦ ਕਰ ਰਹੇ ਨੇ, ਕਰ ਹੀ ਨਹੀਂ ਸਕਦੇ। ਇਹ ਤਾਂ ਅਧਿਕਾਰ ਖੇਤਰ ਕੇਂਦਰ ਦਾ, ਤੇ ਕੇਂਦਰ ਦੇ ਅਧਿਕਾਰ ਖੇਤਰ 'ਚ ਰਾਜ ਕਿਵੇਂ ਦਖਲ ਦੇ ਸਕਦਾ? ਇਹ ਗੱਲ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਨੇ ਕੀਤੀ ਹੈ, ਜਿਹੜਾ ਕੇਂਦਰੀ ਖੇਤੀਬਾੜੀ ਮੰਤਰੀ ਹੈ। ਹੁਣ ਉੱਥੇ ਜੋ ਚੱਲਿਆ ਤੁਸੀਂ ਵੇਖਿਆ, ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਨੂੰ ਚੜ੍ਹ ਗੁੱਸਾ ਗਿਆ, ਚੜ੍ਹ ਕ੍ਰੋਧ ਗਿਆ। ਉਹ ਕਦੀ ਸੁਖਪਾਲ ਖਹਿਰੇ ਨਾਲ ਇੱਟ ਖੜੱਕੇ ਲੈਂਦੇ ਨਜ਼ਰ ਆਏ, ਕਦੀ ਪ੍ਰਤਾਪ ਸਿੰਘ ਬਾਜਵਾ ਨਾਲ, ਕਦੀ ਦੂਜਿਆਂ ਨਾਲ। ਭਗਵੰਤ ਮਾਨ ਸਾਹਿਬ ਦੀ ਜਿਹੜੀ ਭਾਸ਼ਾ ਸੀ ਨਾ, ਉਹਦੇ ਤੇ ਬਹੁਤ ਸਾਰੇ ਲੋਕਾਂ ਦੇ ਕਮੈਂਟ ਇਹ ਸੀ ਵੀ ਉਹ ਸੀਐਮ ਦੇ ਲੈਵਲ ਦੀ ਭਾਸ਼ਾ ਨਹੀਂ ਹੈਗੀ, ਜਿਹੜਾ ਬਿਹੇਵੀਅਰ ਸੀ ਉਹ ਵੀ। ਭਗਵੰਤ ਮਾਨ ਸਾਹਿਬ ਉਹਨਾਂ ਨੂੰ ਨਿੱਜੀ ਮਿਹਣੇ ਦਿੰਦੇ ਵੀ ਨਜ਼ਰ ਆਏ, ਤੇ ਉਹ ਵੀ ਇਸ ਤਰ੍ਹਾਂ ਵੀ ਤੁਸੀਂ ਜੇ ਐਡੇ ਆ ਤਾਂ ਤੁਸੀਂ ਫਿਰ ਦਿੱਲੀ ਜਾ ਕੇ ਪ੍ਰਧਾਨ ਮੰਤਰੀ ਦੇ ਬਾਹਰ ਅੱਗੇ ਧਰਨਾ ਲਾਓ, ਅਸੀਂ ਵੀ ਤੁਹਾਡੇ ਨਾਲ ਬੈਠਾਂਗੇ। ਜਿਹੜਾ ਕਾਂਗਰਸ ਦਾ ਐਮਐਲਏ ਪ੍ਰਗਟ ਸਿੰਘ ਓਲੰਪੀਅਨ ਹੈ, ਉਹਨੇ ਤਾਂ ਸਿਰਾ ਕਰਤਾ। ਉਹ ਕਹਿੰਦਾ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਭਾਜਪਾ ਦੀ ਬੀ ਟੀਮ ਹੈ ਤੇ ਇਹ ਜੋ ਪਖੰਡ ਕਰ ਰਹੀ ਹੈ ਕੱਖ ਨਹੀਂ ਇਹਦੇ ਚੋਂ ਨਿਕਲਣਾ। ਪਰ ਉਹ ਕਹਿੰਦਾ ਅਸੀਂ ਇਸ ਨਵੇਂ ਬਣਾਏ ਜਿਹੜੇ ਐਕਟ ਨੂੰ ਰੱਦ ਕਰਨ 'ਚ ਦੋ ਸੌ ਪਰਸੈਂਟ ਸਹਿਮਤ ਹਾਂ।
ਇਹਦੇ ਨਾਲ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਗਿਆਸਪੁਰਾ ਸਾਹਿਬ, ਮਨਜਿੰਦਰ ਗਿਆਸਪੁਰਾ, ਉਹ ਬਈ ਉੱਥੇ ਪੰਜ ਹਜ਼ਾਰ ਮਜ਼ਦੂਰਾਂ ਦੇ ਲਿਖੇ ਪੱਤਰਾਂ ਦੀ ਪੰਡ ਲੈ ਕੇ ਵਿਧਾਨ ਸਭਾ ਪਹੁੰਚ ਗਿਆ। ਕਹਿੰਦਾ ਯਾਰ ਚੱਕੋ, ਮੇਰੇ ਹਲਕੇ ਦੇ ਜਿਹੜੇ ਮਜ਼ਦੂਰ ਨੇ ਉਹਨਾਂ ਨੇ ਪੰਜ ਹਜ਼ਾਰ ਚਿੱਠੀਆਂ ਪੱਤਰ ਲਿਖ ਕੇ ਭੇਜੇ ਨੇ ਵੀ ਇਹ ਸਕੀਮ ਲਾਗੂ ਨਹੀਂ ਹੋਣ ਦੇਣੀ, ਇਹਨੂੰ ਜਿਵੇਂ ਮਰਜ਼ੀ ਕਰੋ, ਇਹਨੂੰ ਰੱਦ ਕਰਾਓ। ਬਾਕੀ ਵੀ ਉੱਥੇ ਜਿਵੇਂ ਸੰਦੀਪ ਜਾਖੜ ਹੈ, ਐਮਐਲਏ ਅਬੋਹਰ ਤੋਂ, ਉਹਨੇ ਜਿਹੜੀ ਗੱਲ ਕੀਤੀ, ਉਹ ਕਹਿੰਦਾ ਵੇਖੋ ਪੰਜਾਬ ਦੇ ਵਿੱਚ ਪਹਿਲਾਂ ਸੌ ਦਿਨ ਮਨਰੇਗਾ ਦੇ ਤਹਿਤ ਰੁਜ਼ਗਾਰ ਦੇਣਾ ਸੀ। ਉਹ ਕਹਿੰਦਾ ਕਿਤੇ ਵੀ ਪੰਜਾਬ 'ਚ ਛੱਬੀ ਤੋਂ ਸਤਾਈ ਦਿਨ ਤੋਂ ਵੱਧ ਰੁਜ਼ਗਾਰ ਨਹੀਂ ਮਿਲਿਆ, ਬਹੁਤੇ ਪਿੰਡਾਂ 'ਚ ਤਾਂ ਪੰਦਰਾਂ ਦਿਨ ਅਠਾਰਾਂ ਦਿਨ ਮਨਰੇਗਾ ਦੇ ਤਹਿਤ ਰੁਜ਼ਗਾਰ ਮਿਲਿਆ ਇੱਕ ਸਾਲ 'ਚ। ਜੇ ਇਹ ਅੰਕੜਾ ਸੱਚ ਹੈ ਤਾਂ ਫਿਰ ਸਰਕਾਰਾਂ ਦੀ ਪੋਲ ਨਹੀਂ ਖੁੱਲਦੀ ਇੱਥੋਂ, ਹੱਦ ਹੋ ਗਈ। ਜਦੋਂ ਸੌ ਦਿਨ ਤੱਕ ਰੁਜ਼ਗਾਰ ਮਜ਼ਦੂਰਾਂ ਨੂੰ ਉਸ ਸਕੀਮ 'ਚ ਦਿੱਤਾ ਜਾ ਸਕਦਾ ਸੀ, ਫਿਰ ਦਿੱਤਾ ਕਿਉਂ ਨਹੀਂ ਗਿਆ? ਕਿੱਥੇ ਘਾਟ ਰਹੀ, ਕਿੱਥੇ ਗੜਬੜ ਰਹੀ ਹੈ? ਇਹਦੇ ਨਾਲ ਹੀ ਜਿਹੜੀ ਦਿਹਾੜੀ ਹੈ, ਉਹ ਮਜ਼ਦੂਰਾਂ ਦੀ ਦਿਹਾੜੀ ਜਿਹੜੀ ਰੱਖੀ ਪਈ ਹੈ, ਕੀ ਉਹ ਜਾਇਜ਼ ਹੈ? ਮੈਨੂੰ ਲੱਗਦਾ ਜੇਕਰ ਇੱਕ ਮਜ਼ਦੂਰ ਮੋਟਰਸਾਈਕਲ ਤੇ ਥੋੜਾ ਜਿਹਾ ਕੰਮ ਤੱਕ ਜਾਵੇ ਤਾਂ ਉਹਨਾਂ ਕੁ ਦਾ ਤੇਲ ਮੱਚ ਜਾਂਦਾ, ਜਿੱਡਾ ਮਹਿੰਗਾ ਇਹਨਾਂ ਨੇ ਪੈਟਰੋਲ ਕੀਤਾ ਹੋਇਆ, ਜਿੰਨੀ ਦਿਹਾੜੀ ਹੈ। ਸੋ ਵਧਾਉਣੀ ਤਾਂ ਚਾਹੀਦੀ ਸੀ ਨਰੇਗਾ ਦੀ ਦਿਹਾੜੀ, ਕੰਮ ਦੇ ਦਿਨ ਤੇ ਬਦਲ ਦਿੱਤਾ ਗਿਆ ਨਾ, ਤੇ ਨਾਲੇ ਕਈ ਸਾਰੇ ਐਸੇ ਕੰਮ ਸੀ ਜੋ ਮਨਰੇਗਾ ਦੀ ਸਕੀਮ ਚੋਂ ਬਾਹਰ ਕੱਢ ਦਿੱਤੇ ਗਏ। ਜਿਹੜੇ ਪਹਿਲਾਂ ਮਜ਼ਦੂਰ ਮਨਰੇਗਾ ਦੇ ਵਿੱਚ ਕਰਦੇ ਸੀ, ਕਹਿੰਦੇ ਹੁਣ ਮਜ਼ਦੂਰ ਉਹ ਨਹੀਂ ਕਰ ਸਕਣਗੇ। ਹੁਣ ਇਹ ਸਾਰੇ ਕੁਝ ਦੇ ਉੱਪਰ ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।